ਮੰਚ ਚਲਾ ਰਹੇ ਮੈਮ ਰਸ਼ਪਿੰਦਰ ਜੀ ਨੂੰ ਰਿਕੁਐਸਟ ਕਰਾਂਗੀ ਕਿ ਉਹ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨ। ਸੋ ਮੈਂ ਦੋ ਲਾਈਨਾਂ ਇਹਨਾਂ ਲਈ। ਹਨੇਰੇ ਤੋਂ ਚਾਨਣ ਵੱਲ, ਹਨੇਰੇ ਤੋਂ ਚਾਨਣ ਵੱਲ, ਕਿਤਾਬ ਤੋਂ ਕਲਮ ਵੱਲ, ਤਕਲੀਫ ਤੋਂ ਰਾਹਤ ਵੱਲ, ਔਖੇ ਤੋਂ ਸੌਖੇ ਵੱਲ, ਧੁੱਪ ਤੋਂ ਛਾਂ ਵੱਲ, ਲੋੜ ਤੋਂ ਸਹਾਰੇ ਵੱਲ, ਬੇਆਸ ਤੋਂ ਆਸ ਵੱਲ, ਕੁਦਰਤ ਤੋਂ ਕਾਦਰ ਵੱਲ। ਇਹ ਸਾਡੇ ਭੈਣ ਸਾਹਿਬ ਨੇ, ਸੋ ਇਹਨਾਂ ਦਾ ਸਨਮਾਨ ਬਣਦਾ ਹੈ। ਦੋ
thank you so much ਸਾਰਿਆਂ ਨੂੰ ਕਿ ਤੁਸੀਂ ਸਾਡੇ ਨਿੱਕੇ ਨਿੱਕੇ ਨਿਮਾਣੇ ਜਿਹੇ ਸੱਦੇ ਤੇ ਪਹੁੰਚੇ ਹੋ। ਮੈਂ ਸਾਰੀਆਂ ਆਈਆਂ ਹੋਈਆਂ ਅਦਬੀ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਪੈਸ਼ਲੀ ਧੰਨਵਾਦ ਕਰਦੇ ਹਾਂ ਜੀ ਅਸੀਂ ਰਛਪਾਲ ਸਰ ਜੀ ਦਾ, ਜਿਹੜੇ ਯੂਕੋ ਬੈਂਕ ਦੇ ਮੈਨੇਜਰ ਨੇ ਔਰ ਲੁਧਿਆਣੇ 'ਚ ਹੋਣ ਵਾਲੇ ਹਰ ਪ੍ਰੋਗਰਾਮ ਨੂੰ ਉਹ ਸਾਡੇ ਸਪਾਂਸਰ ਕਰਦੇ ਨੇ। ਔਰ ਇੱਥੇ ਮੈਂ ਇੱਕ ਗੱਲ ਇਹ ਕਹਿਣਾ ਚਾਹੂੰਗੀ ਕਿ ਇੱਕ ਸੰਸਥਾ, ਕਿਸੇ ਵੀ ਸੰਸਥਾ ਨੂੰ ਚਲਾਉਣਾ ਜਾਂ ਕਿਸੇ ਵੀ ਜਥੇਬੰਦੀ ਨੂੰ ਚਲਾਉਣਾ ਇਹ ਸਿੰਗਲ ਪਰਸਨ ਦਾ ਕੰਮ ਨਹੀਂ ਹੁੰਦਾ, ਇਹਦੇ ਵਿੱਚ ਇੱਕ ਟੀਮ ਵਰਕ ਹੁੰਦਾ ਹੈ। ਤੇ ਜਿਹੜਾ ਸਾਡਾ ਮੰਚ ਹੈ ਪੀਂਘਾਂ ਸੋਚ ਦੀਆਂ ਸਾਹਿਤ ਮੰਚ, ਇਹ ਇੱਕ ਟੀਮ ਵਰਕ ਦੇ ਅਕੋਰਡਿੰਗਲੀ ਚੱਲ ਰਿਹਾ, ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜੇ ਅੱਜ ਅਠਾਰਾਂ ਚਿਹਰੇ ਨੇ ਉਹਨਾਂ ਦਾ ਹੈਗਾ ਹੈ। ਗੁਰਵਿੰਦਰ ਕੌਰ ਟਿੱਬਾ ਜੀ, ਸੁਰਜੀਤ ਸਿੰਘ ਜਰਮਨੀ, ਰਛਪਾਲ ਸਰ ਯੂਕੋ ਬੈਂਕ ਤੋਂ, ਆਪਣੇ ਅਹ, ਰ- ਅਹ, ਸੋਨੂ ਰੁੜਕਾ, ਲਵਪ੍ਰੀਤ ਕੌਰ ਸੈਣੀ, ਇਕਬਾਲ ਸਿੰਘ ਪੁਰੈਨ, ਧਰਮਿੰਦਰ ਸਿੰਘ ਮੁੱਲਾਪੁਰੀ, ਤ੍ਰਿਪਤਾ ਮੈਮ, ਕੁਲਦੀਪ ਕੌਰ ਸਚਦੇਵਾ ਜੀ ਔਰ ਆਪਣੇ ਨਾਲ ਜੁੜੇ ਨੇ ਪੁਰਸ਼ੋਤਮ ਸਰੋਏ ਜੀ, ਮਨਜੀਤ ਸਿੰਘ ਭੋਗਲ, ਭਾਈ ਰਣਬੀਰ ਸਿੰਘ ਜੀ, ਪ੍ਰਭਜੋਤ ਸਿੰਘ ਜੀ ਔਰ ਖਾਸ ਕਰਕੇ ਅਮਨਦੀਪ ਕੌਰ ਸਰਨਾ ਜੀ, ਜਿਹੜੇ ਪੱਚੀ ਅਪ੍ਰੈਲ ਨੂੰ ਸਦੀਵੀ ਵਿਛੋੜਾ ਸਾਨੂੰ ਦੇ ਗਏ ਸਨ ਇੱਕ ਕਾਰ ਐਕਸੀਡੈਂਟ ਦੇ ਵਿੱਚ। ਅਸੀਂ ਇਹ ਪ੍ਰੋਗਰਾਮ ਸਪੈਸ਼ਲੀ ਕੀਤਾ ਵੀ ਉਹਨਾਂ ਵਾਸਤੇ ਲੁਧਿਆਣੇ, ਉਹਨਾਂ ਦੀ ਇੱਕ ਯਾਦਗਿਰੀ ਕਹਿ ਲਓ, ਕਿਉਂਕਿ ਲੁਧਿਆਣੇ ਦੇ ਵਿੱਚ ਜਿਹੜਾ ਪ੍ਰੋਗਰਾਮ ਦਾ ਚੇਨ ਚੱਲਿਆ ਉਹ ਅਮਨਦੀਪ ਕੌਰ ਸਰਨਾ ਚਲਾਉਣ ਵਾਲੇ ਸੀ, ਪਰ ਸ਼ੁਰੂਆਤ ਨਹੀਂ ਕਰ ਪਾਏ। ਸ਼ੁਰੂਆਤ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਅਹ, ਸਦੀਵੀ ਵਿਛੋੜਾ ਸਾਨੂੰ ਦੇ ਗਏ। ਸੋ ਇਹ ਚੀਜ਼ ਜਿਹੜੀ ਹੈ, ਇਹ ਮੈਸੇਜ ਇੱਕ ਕਨਵੇ ਹੋਏਗਾ। ਸਾਲਾਨਾ ਸਮਾਗਮ ਜਿਹੜਾ ਅਸੀਂ ਰੱਖਿਆ ਹੈ, ਉਹਦੇ ਵਿੱਚ ਅਸੀਂ ਉਹਨਾਂ ਹੀ ਮਾਣਮੱਤੀ ਸ਼ਖਸੀਅਤਾਂ ਨੂੰ ਸਨਮਾਨਿਤ ਕਰ ਰਹੇ ਹਾਂ ਜਿਹੜਾ ਪੂਰਾ ਸਾਲ ਇਸ ਮੰਚ ਵਾਸਤੇ ਕੰਮ ਕਰ ਰਹੇ ਨੇ, ਕਾਰਜਸ਼ੀਲ ਹੁੰਦੇ ਨੇ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦਾ ਸਿਰਫ ਇੱਕ ਚਿਹਰਾ ਨਾ ਰਹਿ ਜਾਏ ਕਿ ਰਸ਼ਪਿੰਦਰ ਕੌਰ ਗਿੱਲ, ਨਹੀਂ, ਇਹ ਪੂਰੀ ਟੀਮ ਵਰਕ ਹੈ। ਮੈਂ ਚਾਹੁੰਦੀ ਕਿ ਸਾਰੇ ਚਿਹਰੇ ਸਾਹਮਣੇ ਆਉਣ ਕਿ ਰਸ਼ਪਿੰਦਰ ਕੌਰ ਗਿੱਲ ਇਕੱਲਾ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਨਹੀਂ ਚਲਾ ਸਕਦੀ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਚਲਾਉਣ ਲਈ ਇਹ ਸਾਰੇ ਮੈਂਬਰ ਜਿੰਨੇ ਵੀ ਹੈ, ਸਾਰੀ ਸ਼ਖਸੀਅਤਾਂ, ਅਦਬੀ ਸ਼ਖਸੀਅਤਾਂ ਇਹ ਪੂਰਾ ਸਾਲ ਮਿਹਨਤ ਕਰਦੀ ਹੈ, ਚਾਹੇ ਉਹ ਮਾਇਆ ਦਾ ਯੋਗਦਾਨ ਪਾਉਂਦੀਆਂ ਨੇ, ਚਾਹੇ ਉਹ ਮੀਡੀਆ ਦੇ ਵਿੱਚ ਕਵਰੇਜ ਹੁੰਦੀ ਹੈ, ਚਾਹੇ ਸਕੂਲਾਂ ਕਾਲਜਾਂ ਨਾਲ ਮੇਲ ਮਿਲਾਪ ਹੁੰਦਾ ਹੈ, ਚਾਹੇ ਲੇਖਕਾਂ ਨਾਲ ਹੁੰਦਾ ਹੈ। ਜਦੋਂ ਅਸੀਂ ਸਾਂਝਾ ਸੰਗ੍ਰਹਿ ਕਰਨੇ ਹੁੰਦੇ, ਕਵਿਤਾ ਅਹ ਕਿਤਾਬਾਂ ਕੱਢਣੀਆਂ ਹੁੰਦੀਆਂ, ਉਹਦੇ 'ਚ ਵੀ ਬਹੁਤ ਮਿਹਨਤ ਹੁੰਦੀ ਹੈ। ਹੁਣ ਇੱਕ ਨੈਕਸਟ ਸਾਡੀ ਆ ਰਹੀ ਹੈ ਅਹ ਧਰਮੀ ਕਵੀ, ਉਹਦੇ ਵਿੱਚ ਅਸੀਂ ਪੰਜਾਹ ਲੇਖਕ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਸੋਨੀ ਰਾਣੀ ਜੀ, ਜਿਨ੍ਹਾਂ ਦੀ ਅੱਜ ਕਿਤਾਬ ਰਿਲੀਜ਼ ਹੋ ਰਹੀ ਹੈ, ਉਹ ਮੇਰੇ ਨਾਲ ਸਹਿ ਸੰਪਾਦਕ ਨੇ। ਸੋ ਇਹ ਇੱਕ ਛੋਟਾ ਕੰਮ ਨਹੀਂ ਹੁੰਦਾ, ਇਹ ਬਹੁਤ ਵੱਡਾ ਅ, ਪੱਧਰ ਤੇ ਕੰਮ ਹੁੰਦਾ ਕਿ ਪੰਜਾਹ ਲੇਖਕਾਂ ਨੂੰ ਇਕੱਠੇ ਕਰਨਾ, ਉਹਨਾਂ ਦੀ ਰਚਨਾਵਾਂ ਦੀ ਚੋਣ ਕਰਨੀ, ਜੋ ਸੋਨੀ ਰਾਣੀ ਜੀ ਹੁਣ ਕਰ ਰਹੇ ਨੇ। ਦੂਸਰਾ ਜਿਹੜਾ ਅੱਜ ਦਾ ਮੇਨ ਸੀਗਾ, ਗੁਰਵਿੰਦਰ ਕੌਰ ਟਿੱਬਾ ਜੀ ਨੇ, ਉਹਨਾਂ ਦੀ ਮਨ ਦੀ ਇੱਛਾ ਸੀਗੀ ਕਿ ਅਸੀਂ ਸ- ਆਪਣੇ ਮੰਚ ਵੱਲੋਂ ਸਾਲ 'ਚ ਇੱਕ ਕਿਤਾਬ ਉਹ ਜ਼ਰੂਰ ਕਰੀਏ ਜਿਹੜੀ ਅਹ, ਅਸੀਂ ਇੱਕ ਨਵਾਂ ਲੇਖਕ ਨੂੰ ਚੁਣੀਏ ਜਿਹੜਾ ਆਰਥਿਕ ਪ- ਪੱਖੋਂ ਕਮਜ਼ੋਰ ਹੋਵੇ ਤੇ ਅਸੀਂ ਉਹਦੀ ਮਦਦ ਕਰਕੇ ਉਹਨੂੰ ਇੱਕ ਮੰਚ ਪ੍ਰਦਾਨ ਕਰੀਏ, ਉਹਦੀ ਇੱਕ ਪਹਿਚਾਣ ਬਣਾਈਏ। ਸੋ ਅੱਜ ਦੀ ਜਿਹੜੀ ਕਿਤਾਬ ਆ ਸੋਨੀ ਰਾਣੀ ਜੀ ਦੀ ਅਧੂਰੇ ਖਾਬ, ਇਹਦੇ ਜਿੰਨਾ ਵੀ ਸਾਰਾ ਸਹਿਯੋਗ ਹੈ ਉਹ ਗੁਰਵਿੰਦਰ ਕੌਰ ਟਿੱਬਾ ਸਪੇਨ ਤੋਂ ਭੈਣ ਜੀ ਨੇ ਕੀਤਾ ਹੈ ਤੇ ਬਾਕੀ ਮੰਚ ਦੀ ਉਹਨਾਂ ਨੇ ਜੋ ਜ਼ਿੰਮੇਵਾਰੀ ਲਾਈ ਅਸੀਂ ਉਹ ਨਿਭਾ ਰਹੇ ਹਾਂ। ਅ- ਅਧੂਰੇ ਖਾਬ ਕਿਤਾਬ ਪੜ੍ਹੋ, ਬਹੁਤ ਅੱਛੀ ਲੇਖਿਕਾ ਹੈ ਸੋਨੀ ਰਾਣੀ ਨੇ, ਬਹੁਤ ਅੱਛੇ ਪੱਖ ਜ਼ਿੰਦਗੀ ਦੇ ਸਾਹਮਣੇ ਉਹ ਉਭਾਰੇ ਨੇ, ਪੜ੍ਹਨ ਵਾਲੀ ਕਿਤਾਬ ਆ। ਤੇ ਮੈਂ ਹਜੇ ਫਿਲਹਾਲ ਇੰਨਾ ਹੀ ਕਵਾਂਗੀ, ਆਪਾਂ ਅੱਗੇ ਪ੍ਰੋਗਰਾਮ ਚਲਾਉਂਦੇ ਹਾਂ। ਸਾਡੇ ਵਿੱਚ ਡਾਕਟਰ ਜਾਚਕ ਸਿੰਘ ਜੀ ਆ ਚੁੱਕੇ ਨੇ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਿਮਾਣੇ ਸੱਦੇ ਤੇ ਪਹੁੰਚੇ ਹੋ ਜੀ। ਬਾਕੀ ਪ੍ਰਵੀਨ ਮੈਮ, ਤੁਸੀਂ ਅੱਗੇ ਕੰਟੀਨਿਊ ਕਰੋ। Thank you so much.